Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇੰਟਰਨੈਸ਼ਨਲ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ mumbai airport ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਈਮੇਲ ਭੇਜੀ ਗਈ ਹੈ mumbai airport ਪੁਲਿਸ ਨੂੰ ਕਿ ਅਸੀਂ ਜੋ ਹੈ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾ ਦਿਆਂਗੇ ਤੇ ਇਸੇ ਦੇ ਚੱਲਦਿਆਂ taj hotel ਨੂੰ ਵੀ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਪੁਲਿਸ ਜੋ ਹੈ ਏਅਰਪੋਰਟ ਦੀ ਉਹ alert ਦੇ ਉੱਤੇ ਹੋਈ ਹੈ। ਹੁਣ ਹਾਲ ਹੀ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਜੋ ਜੰਗ ਹੋਈ, ਉਸੇ ਤੋਂ ਬਾਅਦ ਜੰਗਬੰਦੀ ਹੋਈ ਹੈ, ਲੇਕਿਨ ਇਸੇ ਦੇ ਵਿਚਾਲੇ ਇੰਟਰਨੈਸ਼ਨਲ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਮਿਲਣਾ ਕਿਤੇ ਨਾ ਕਿਤੇ ਇਸ ਨੂੰ ਵੱਡਾ ਜਿਹੜਾ ਸਮਝਿਆ ਜਾ ਰਿਹਾ, ਜਿਸ ਤੋਂ ਬਾਅਦ ਏਅਰਪੋਰਟ ਦੇ ਉੱਤੇ ਸੁਰੱਖਿਆ ਜਿਹੜੀ ਵਧਾ ਦਿੱਤੀ ਗਈ ਹੈ। ਸੋ ਇਸ ਵੇਲੇ ਦੀ ਇਹ ਵੱਡੀ ਤੇ ਅਹਿਮ ਖਬਰ ਹੈ ਕਿ ਮੁੰਬਈ ਇੰਟਰਨੈਸ਼ਨਲ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਦਿੱਤੀ ਗਈ ਹੈ। ਏਅਰਪੋਰਟ ਪੁਲਿਸ ਜੋ ਹੈ ਉਹਨਾਂ ਨੂੰ ਮੇਲ ਦੇ ਜ਼ਰੀਏ ਇੱਕ ਮੈਸੇਜ ਜਿਹੜਾ ਭੇਜਿਆ ਗਿਆ ਹੈ ਕਿ ਅਸੀਂ ਨਾਲੇ ਤਾਂ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾ ਦਿਆਂਗੇ ਤੇ taj hotel ਨੂੰ ਵੀ ਬੰ*ਬ ਨਾਲ ਉਡਾਉਣ ਦੀ ਧਮਕੀ ਜਿਹੜੀ ਦਿੱਤੀ ਗਈ ਹੈ। ਇਸ ਦੇ ਵਿੱਚ ਦੱਸਦੇ ਕਿ mumbai airport ਅਤੇ ਤਾਜ ਮਹਿਲ ਪੈਲੇਸ ਹੋਟਲ ਜੋ ਆ ਉਸ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਇੰਟਰਨੈਸ਼ਨਲ ਏਅਰਪੋਰਟ ਅਤੇ ਤਾਜ ਮਹਿਲ ਪੈਲੇਸ ਹੋਟਲ ਜਿਨ੍ਹਾਂ ਨੂੰ ਧਮਕੀ ਜਿਹੜੇ ਦਿੱਤੀ ਗਈ ਹੈ। ਈਮੇਲ ਇੱਕ ਭੇਜਿਆ ਜਾਂਦਾ ਹੈ, ਈਮੇਲ ਆਈਡੀ ਦੇ ਜ਼ਰੀਏ ਜਿਹੜਾ ਇਹ ਜਦੋਂ ਮੈਸੇਜ ਭੇਜਿਆ ਗਿਆ ਤਾਂ ਉਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਤਾਜ ਮਹਿਲ ਪੈਲੇਸ ਹੋਟਲ ਅਤੇ ਏਅਰਪੋਰਟ ਨੂੰ ਅਸੀਂ ਬੰ*ਬ ਦੇ ਨਾਲ ਉਡਾ ਦਿਆਂਗੇ ਤੇ ਇਸੇ ਦੇ ਵਿੱਚ ਅਫਜ਼ਲ ਗੁਰੂ ਦਾ ਜ਼ਿਕਰ ਵੀ ਜਿਹੜਾ ਇਸ ਮੇਲ ਦੇ ਵਿੱਚ ਕੀਤਾ ਗਿਆ, ਧਮਕੀ ਦਿੱਤੀ ਗਈ ਹੈ। ਮੁੰਬਈ ਪੁਲਿਸ ਦੀ ਟੀਮ ਨੇ ਮਾਮਲੇ ਦੀ ਜਾਂਚ ਜਿਹੜੀ ਸ਼ੁਰੂ ਕਰ ਦਿੱਤੀ ਹੈ ਕਿ ਆਖਰਕਾਰ ਇਹ ਮੇਲ ਕਿਸ ਤੋਂ ਆਈ ਹੈ। ਟਰੈਕ ਜਿਹੜਾ ਇਸ ਸਭ ਨੂੰ ਕੀਤਾ ਜਾ ਰਿਹਾ ਹੈ, ਮੇਲ ਭੇਜਣ ਵਾਲੇ ਦੋਸ਼ੀ ਨੂੰ ਟਰੈਕ ਕਰਨ ਦੀ ਕੋਸ਼ਿਸ਼ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਇੱਕ ਪਾਸੇ ਜਿੱਥੇ ਜੰਗ ਹੋਈ, ਦੂਜੇ ਪਾਸੇ ਇੰਟਰਨੈਸ਼ਨਲ ਏਅਰਪੋਰਟ ਨੂੰ ਬੰ*ਬ ਨਾਲ ਉਡਾਉਣ ਦੀ ਧਮਕੀ ਮਿਲਣਾ। ਹਲੇ ਹਾਲ ਹੀ ਦੇ ਵਿੱਚ ਦੋ ਜਿਹੜੇ ਅੱਤਵਾਦੀ, ਜਿਹੜੇ ਖੁੰਖਾਰ ਅੱਤਵਾਦੀ ਸਨ, ਉਹਨਾਂ ਨੂੰ ਵੀ ਜਿਹੜਾ ਇਸ ਏਅਰਪੋਰਟ ਤੋਂ ਅਰੈਸਟ ਜਿਹੜਾ ਕੀਤਾ ਗਿਆ ਸੀ, ਗ੍ਰਿਫਤਾਰ ਕੀਤਾ ਗਿਆ, ਜੋ 2 ਸਾਲ ਤੋਂ ਭਗੌੜੇ ਸਨ। 3-3 ਲੱਖ ਇਨਾਮ ਇਹਨਾਂ ਦੇ ਉੱਤੇ ਰੱਖਿਆ ਗਿਆ ਸੀ। ਲੇਕਿਨ ਇਸੇ ਤੋਂ ਬਾਅਦ ਹੁਣ mumbai airport ਨੂੰ ਕੁਝ ਘੰਟੇ ਬਾਅਦ ਹੀ ਜਿਹੜਾ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਦੇ ਵਿੱਚ ਸਿੱਧੇ ਤੌਰ ਤੇ ਮੇਲ ਦੇ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾ ਦਿਆਂਗੇ, taj hotel ਨੂੰ ਬੰ*ਬ ਦੇ ਨਾਲ ਉਡਾ ਦਿਆਂਗੇ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਜੋ ਹੈ ਦੱਸ ਦਈਏ ਕਿ alert ਦੇ ਉੱਤੇ ਹੋਇਆ ਹੈ। ਇੱਕ ਪਾਸੇ ਜਦੋਂ ਜੰਗ ਹੋਈ ਤਾਂ ਉਸ ਤੋਂ ਬਾਅਦ ਜੰਗਬੰਦੀ ਦੇ ਬਾਅਦ ਇਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਏਅਰਪੋਰਟ ਨੂੰ ਬੰ*ਬ ਦੇ ਨਾਲ ਉਡਾਉਣ ਦੀ ਧਮਕੀ ਮਿਲਣਾ, ਇਸ ਨੂੰ ਕਿਤੇ ਨਾ ਕਿਤੇ ਅਹਿਮ ਵੱਡਾ ਜਿਹੜਾ ਮੰਨਿਆ ਜਾ ਰਿਹਾ ਹੈ। ਇਸ ਤੋਂ ਬਾਅਦ ਪੁਲਿਸ alert ਤੇ ਹੋ ਗਈ ਹੈ, ਚਾਰੇ ਪਾਸੇ ਛਾਪੇਮਾਰੀ ਵੀ ਜਿਹੜੀ ਕੀਤੀ ਜਾ ਰਹੀ ਹੈ ਤੇ ਜਿਸ ਦੇ ਵੱਲੋਂ ਮੇਲ ਭੇਜੀ ਗਈ ਹੈ ਉਸ ਮੇਲ ਆਈਡੀ ਨੂੰ ਟਰੈਕ ਜਿਹੜਾ ਕੀਤਾ ਜਾ ਰਿਹਾ ਹੈ ਕਿ ਆਖਰਕਾਰ ਕਿਸ ਦੇ ਵੱਲੋਂ ਇਹ ਮੇਲ ਜਿਹੜੀ ਭੇਜੀ ਗਈ ਹੈ, ਇਸ ਦਾ ਮਕਸਦ ਕੀ ਹੈ ਤੇ ਕਿਹਨਾਂ ਦੇ ਵੱਲੋਂ ਮੇਲ ਭੇਜੀ ਗਈ, ਉਹਨਾਂ ਦੀ ਆਈਡੀ ਜਿਹੜੀ ਟਰੈਕ ਕੀਤੀ ਜਾ ਰਹੀ ਹੈ। ਸੋ ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਏਅਰਪੋਰਟਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਹੈ, ਲੇਕਿਨ ਇੱਥੇ ਮੁੰਬਈ ਇੰਟਰਨੈਸ਼ਨਲ ਏਅਰਪੋਰਟ ਉੱਤੇ taj hotel ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ ਪੂਰਾ ਪ੍ਰਸ਼ਾਸਨ alert ਤੇ ਹੋਇਆ ਹੈ ਤੇ ਮੇਲ ਜੋ ਭੇਜੀ ਗਈ ਹੈ ਉਸ ਦੀ ਘੋਖ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਕਿਸ ਦੇ ਵੱਲੋਂ ਭੇਜੀ ਗਈ ਹੈ ਤੇ ਇਸ ਦੀ ਜਾਂਚ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਏਅਰਪੋਰਟ ਦੇ ਉੱਤੇ ਸੁਰੱਖਿਆ ਵੀ ਜਿਹੜੀ ਵਧਾ ਦਿੱਤੀ ਗਈ ਹੈ। ਏਅਰਪੋਰਟ ਦੀ ਜਿਹੜੀ ਪੁਲਿਸ ਹੈ ਉਹ ਵੀ alert ਦੇ ਉੱਤੇ ਹੋਈ ਹੈ।